ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜਿਸ ਨੂੰ ਕਿ ਜੇਲ੍ਹ ਤੋਂ ਬਾਹਰ ਲਿਆਂਦਾ ਗਿਆ। ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਹੈ ਰਾਜੋਆਣਾ, ਤਾਂ ਅੱਜ ਜੇਲ੍ਹ ਤੋਂ ਬਾਹਰ ਲਿਆਂਦਾ ਗਿਆ। ਜੇਲ੍ਹ ਚੋਂ ਬਾਹਰ ਲਿਆ ਕੇ ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ। ਤਾਂ ਉਸ ਦੌਰਾਨ ਜਦੋਂ ਮੀਡੀਆ ਦੇ ਵੱਲੋਂ ਕਿਹਾ ਗਿਆ ਕਿ ਕੁਝ ਕਹਿਣਾ ਚਾਹੁੰਦੇ ਹੋ ਰਾਜੋਆਣਾ ਸਾਹਿਬ, ਤਾਂ ਉਹਨਾਂ ਦੇ ਵੱਲੋਂ ਅਕਾਲੀ ਦਲ ਬਾਰੇ ਇੱਕ ਵੱਡੀ ਗੱਲ ਆਖ ਦਿੱਤੀ, ਜਿਸ ਨੂੰ ਸੁਣ ਕੇ ਪੱਤਰਕਾਰਾਂ ਸਮੇਤ ਪੁਲਿਸ ਪ੍ਰਸ਼ਾਸਨ ਵੀ ਹੈਰਾਨ ਹੋ ਗਿਆ, ਅਕਾਲੀ ਦਲ ਵਾਲੇ ਵੀ ਹੈਰਾਨ ਹੋ ਜਾਣਗੇ। ਆਖਰ ਕੀ ਕੁਝ ਕਹਿ ਦਿੱਤਾ ਇੱਕ ਵਾਰ।
ਇੱਧਰ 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 ਹੀ।
ਰਾਜੋਆਣਾ ਸਾਹਿਬ, ਕੋਈ ਮੈਸੇਜ?
ਸਰ, ਇੱਧਰ ਕੁਝ ਕਹਿਣਾ
ਮੈਸੇਜ ਦੇਣਾ ਜੀ? ਸਿੱਖ ਜਥੇਬੰਦੀਆਂ ਨੂੰ ਕੋਈ ਮੈਸੇਜ ਦੇਣਾ ਜੀ?
ਮੈਂ ਕੋਈ ਨਹੀਂ ਕਹਿਣਾ ਜੀ, ਮੈਂ ਠੀਕ ਠਾਕ ਹਾਂ, ਚੜ੍ਹਦੀ ਕਲਾ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਦਿੱਲੀ ਦੇ ਹੁਕਮਰਾਨਾਂ ਨੂੰ ਕਿ ਮੈਨੂੰ 30 ਸਾਲ ਜੇਲ੍ਹ 'ਚ ਹੋ ਗਏ, 18 ਸਾਲ ਫਾਂਸੀ ਚੱਕੀ ਵਿੱਚ ਹੋ ਗਏ, ਹੁਣ ਫੈਸਲਾ ਸੁਣਾਓ ਆਪਣਾ, ਹੈ ਨਾ? ਇਹ ਕੋਈ ਇਨਸਾਫ ਨਹੀਂ ਹੈ ਕਿ ਜੋ ਕਰ ਰਹੇ ਆ, ਇਹ ਤਾਂ ਇਨਸਾਫ ਨਹੀਂ ਹੈ, ਤਾਂ ਇਨਸਾਫ ਦਾ ਕਤਲ ਕਰ ਰਹੇ ਆ।
ਸਰਕਾਰ ਆਊਗੀ 2027 ਚ ਅਕਾਲੀ ਦਲ ਦੀ?
ਅਕਾਲੀ ਦਲ ਦੀ ਸਰਕਾਰ ਬਣੇਗੀ ਜੀ, ਬਿਲਕੁਲ ਬਹੁਮਤ ਨਾਲ ਬਣੇਗੀ।
ਤੁਸੀਂ ਸਮਰਥਨ ਦਿੰਦੇ ਹੋ ਅਕਾਲੀ ਦਲ ਨੂੰ?
ਬਿਲਕੁਲ ਜੀ, ਅਕਾਲੀ ਸੀਗੇ ਤੇ ਅਕਾਲੀ ਰਹਾਂਗੇ ਜੀ।
ਤਾਂ ਤੁਸੀਂ ਸੁਣਿਆ, ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ 2027 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣਾਓ, ਕਿਉਂਕਿ ਜੋ ਹਕੂਮਤਾਂ ਨੇ ਉਹ ਧੱਕਾ ਕਰ ਰਹੀਆਂ ਨੇ। ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ, ਤਾਂ ਫਾਂਸੀ ਦੀ ਸਜ਼ਾ ਜਿਹੜੀ ਆ ਉਸ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰਨ ਦੇ ਲਈ ਲਗਾਤਾਰ ਮੰਗ ਵੀ ਕੀਤੀ ਜਾ ਰਹੀ ਆ। ਤਾਂ ਹੁਣ ਕਦੋਂ ਤੱਕ ਇਸ ਦੇ ਉੱਤੇ ਫੈਸਲਾ ਆਉਂਦਾ? ਤੇ ਰਾਜੋਆਣਾ ਨੇ ਵੀ ਕਹਿ ਦਿੱਤਾ ਕਿ ਸਰਕਾਰ ਜਲਦੀ ਫੈਸਲਾ ਸੁਣਾਵੇ, ਸਰਕਾਰ ਨੂੰ ਅਪੀਲ ਵੀ ਕਰ ਦਿੱਤੀ ਆ। ਤਾਂ ਬਲਵੰਤ ਸਿੰਘ ਰਾਜੋਆਣਾ ਨੂੰ ਅੱਜ ਬਾਹਰ ਕਿਉਂ ਲਿਆਂਦਾ ਗਿਆ ਸੀ? ਰਜਿੰਦਰਾ ਹਸਪਤਾਲ ਦੇ ਵਿੱਚ ਉਹਨਾਂ ਦਾ ਮੈਡੀਕਲ ਟਰੀਟਮੈਂਟ ਕਰਵਾਉਣ ਦੇ ਲਈ ਲਿਆਂਦਾ ਗਿਆ ਸੀ। ਤਾਂ ਹੁਣ ਮੈਡੀਕਲ ਟਰੀਟਮੈਂਟ ਕਰਵਾ ਕੇ ਉਹਨਾਂ ਨੂੰ ਵਾਪਸ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਪਰ ਇਸ ਦੌਰਾਨ ਮੀਡੀਆ ਦੇ ਨਾਲ ਜਦੋਂ ਗੱਲਬਾਤ ਹੋਈ, ਕੋਸ਼ਿਸ਼ ਜਿਹੜੀ ਮੀਡੀਆ ਨੇ ਕੀਤੀ ਕਿ ਰੋਕ ਕੇ ਗੱਲਬਾਤ ਕੀਤੀ ਜਾਵੇ, ਪਰ ਸੁਰੱਖਿਆ ਦੇ ਲਿਹਾਜ਼ ਨਾਲ ਉਹਨਾਂ ਨੂੰ ਨਹੀਂ ਰੋਕਿਆ ਗਿਆ। ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਨਾਲ ਪੁਲਿਸ ਮੁਲਾਜ਼ਮ ਸੀ। ਤਾਂ ਉਹਨਾਂ ਨੇ ਜਾਂਦੇ ਜਾਂਦੇ ਕਹਿ ਦਿੱਤਾ ਕਿ ਅਕਾਲੀ ਦਲ ਦੀ ਸਰਕਾਰ ਬਣਾਓ 2022 ਦੇ ਵਿੱਚ। ਹਾਲਾਂਕਿ ਬਲਵੰਤ ਸਿੰਘ ਰਾਜੋਆਣਾ ਜੋ ਪਟਿਆਲਾ ਜੇਲ੍ਹ ਦੇ ਵਿੱਚ 28 ਸਾਲ ਤੋਂ ਜੇਲ੍ਹ ਦੇ ਅੰਦਰ ਜੋ ਚੱਕੀ ਆ ਉਸ ਦੇ ਵਿੱਚ ਬੰਦ ਨੇ। ਤਾਂ ਰਾਜੋਆਣਾ ਦੀ ਭੈਣ ਵੀ ਲਗਾਤਾਰ ਜਦੋਂ ਮੁਲਾਕਾਤ ਕਰਨ ਆਉਂਦੀ ਆ, ਸੁਨੇਹਾ ਲੈ ਕੇ ਆਉਂਦੇ ਨੇ, ਉਹਨਾਂ ਦੇ ਵੱਲੋਂ ਚਿੱਠੀ ਭੇਜੀ ਜਾਂਦੀ ਆ। ਕਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਮ ਚਿੱਠੀ ਭੇਜੀ ਜਾਂਦੀ ਆ, ਕਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਮ ਚਿੱਠੀ ਭੇਜੀ ਜਾਂਦੀ ਆ। ਚਿੱਠੀਆਂ ਬਹੁਤ ਭੇਜੀਆਂ ਗਈਆਂ ਨੇ, ਪਰ ਹਾਲੇ ਤੱਕ ਵੀ ਸਰਕਾਰਾਂ ਦੇ ਵੱਲੋਂ ਕੋਈ ਸੁਣਵਾਈ ਨਹੀਂ ਹੋਈ, ਨਾ ਹੀ ਕਿਸੇ ਜਥੇਦਾਰ ਦੇ ਵੱਲੋਂ, ਨਾ ਹੀ ਕਿਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕੋਈ ਅਜਿਹਾ ਵੱਡਾ ਉਪਰਾਲਾ ਕੀਤਾ ਹੋਵੇ ਜਿਸ ਦੇ ਨਾਲ ਸਜ਼ਾ ਜਿਹੜੀ ਆ ਫਾਂਸੀ ਦੀ ਉਹ ਉਮਰ ਕੈਦ ਦੇ ਵਿੱਚ ਤਬਦੀਲ ਹੋਵੇ, ਜਾਂ ਫਿਰ ਜੋ ਬੰਦੀ ਸਿੰਘ ਹੋਰ ਨੇ ਜੋ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਕੋਈ ਰਾਹਤ ਮਿਲੇ। ਤਾਂ ਹੁਣ ਕਦੋਂ ਤੱਕ ਬੰਦੀ ਸਿੰਘ ਜਿਹੜੇ ਨੇ ਜੇਲ੍ਹ ਚੋਂ ਬਾਹਰ ਆਉਂਦੇ ਨੇ? ਕਿਉਂਕਿ ਜੇਲ੍ਹ ਦੇ ਅੰਦਰ ਪਹਿਲਾਂ ਭੁੱਖ ਹੜਤਾਲ ਦੇ ਉੱਤੇ ਵੀ ਬੈਠੇ ਸੀ ਬਲਵੰਤ ਸਿੰਘ ਰਾਜੋਆਣਾ, ਫਿਰ ਰਾਜੋਆਣਾ ਨੂੰ ਮਨਾਇਆ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਗਏ, ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਉਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਵੀ ਉੱਥੇ ਪਹੁੰਚੇ ਤੇ ਹੋਰ ਵੀ ਜਥੇਦਾਰ ਸਾਹਿਬ ਪਹੁੰਚੇ ਤੇ ਮੈਂਬਰ ਪਹੁੰਚੇ ਐਸਜੀਪੀਸੀ, ਉਹਨਾਂ ਨੂੰ ਮਨਾਇਆ, ਉਹਨਾਂ ਨੂੰ ਮਨਾ ਕੇ ਉਹਨਾਂ ਦੀ ਭੁੱਖ ਹੜਤਾਲ ਖਤਮ ਕਰਵਾਈ। ਤਾਂ ਲਗਾਤਾਰ ਇਹ ਸਿਲਸਿਲਾ ਚੱਲਦਾ, ਜਦੋਂ ਵੀ ਇਲੈਕਸ਼ਨਾਂ ਆਉਂਦੀਆਂ ਨੇ, ਇਲੈਕਸ਼ਨਾਂ ਤੋਂ ਪਹਿਲਾਂ ਜ਼ਰੂਰ ਇਹ ਮੁੱਦਾ ਉੱਭਰਦਾ, ਪਰ ਇਲੈਕਸ਼ਨਾਂ ਹੋ ਜਾਂਦੀਆਂ ਨੇ, ਫਿਰ ਇਹ ਠੰਡੇ ਬਸਤੇ ਪੈ ਜਾਂਦਾ। ਆਖਰ ਕਦੋਂ ਤੱਕ ਬੰਦੀ ਸਿੰਘ ਜੇਲ੍ਹ 'ਚ?